ਸੁਪਨੇ ਚੱਲ ਜਾਣਾ, ਆਪਣੇ ਪਿੰਡ ਚੱਲ ਜਾਣਾ ਮੈਂ। ਫਿਰ ਜਦੋਂ ਮੈਨੂੰ ਦਿਨ ਚੜ੍ਹਦਾ ਤੇ ਮੈਂ ਹੈਰਾਨ ਹੋ ਜਾਂਦਾ ਇੱਕ ਬਣ ਗਿਆ। ਇਹ ਨਿਕਲੇ, ਇਸ ਵੱਢ ਟੁੱਕ ਹੋਈ, ਰੁਕਾਵਟਾਂ ਹੋਈਆਂ, ਮਸਾਂ ਪਹੁੰਚੇ ਇੱਥੇ ਬੜੇ ਜਦੋਜਹਿਦ ਨਾਲ। ਇੱਥੋਂ ਤੱਕ ਕਿ ਛੱਪੜਾਂ ਦਾ ਪਾਣੀ ਪੀਤਾ ਆਪਾਂ।
ਬੱਲੇ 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 ਬੱਲੇ।
ਹਾਂਜੀ, ਹੁਣ ਤੇ ਹੁਣ ਬਹੁਤ ਹੈ, ਉਦੋਂ ਬਹੁਤਾ ਸਮਾਨ ਨਹੀਂ ਸੀ ਲੋਕਾਂ ਕੋਲ, ਕਿਉਂਕਿ ਰੋਟੀ ਪਾਣੀ ਮਸਾਂ ਚੱਲਦੇ ਹਨ।
ਹੂੰ ਹੂੰ
ਤੇ ਬਟਾਲੇ ਆਏ, ਬਟਾਲੇ ਸਾਡੇ ਇੱਥੇ ਸਾਡੇ ਪਿਤਾ ਜੀ ਇਕੱਲੇ ਸਨ, ਉਹ ਫਿਰ ਸਾਨੂੰ ਇੱਥੋਂ ਲੈ ਵੀ ਆ ਜਾਓ ਉੱਥੇ, ਨਾਲ ਹੀ ਅੱਡਾ ਵਾ ਤੇ ਨਾਲ ਹੀ ਸਟੇਸ਼ਨ ਆ।
ਹੂੰ।
ਫਿਰ ਉਦੋਂ ਤੇ ਇੱਥੇ ਫਿਰ।
ਇਹ ਜੇ ਆਣ ਕੇ ਤੁਸੀਂ ਜਦੋਂ ਇੱਥੇ ਆਏ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸਚਾਨੀ, ਜਿੱਥੇ ਆਣ ਕੇ ਠਹਿਰੇ ਹੋ?
ਨਹੀਂ, ਪਹਿਲੋਂ ਅੰਮ੍ਰਿਤਸਰ ਠਹਿਰੇ, ਪਹਿਲੋਂ ਅੰਮ੍ਰਿਤਸਰ, ਅੰਮ੍ਰਿਤਸਰ ਫਿਰ ਆਏ ਬਟਾਲੇ।
ਰੋਟੀ ਪਾਣੀ ਦਾ ਜਾਂ ਰਹਿਣ ਦਾ ਕਿੱਦਾਂ ਹੋਇਆ ਉਦੋਂ ਦੇ ਬਾਰਿਸ਼ਾਂ ਬਣੀਆਂ?
ਨਹੀਂ, ਰੋਟੀ ਪਾਣੀ ਤੇ ਚਲੋ ਮਾੜਾ ਮੋਟਾ ਸਰਕਾਰੀ ਤੌਰ ਤੇ ਵੀ ਛੋਲੇ ਮਿਲਦੇ ਸੀ, ਗੁੜ ਮਿਲਦਾ ਸੀ ਸਾਨੂੰ, ਹੋਰ ਨਹੀਂ ਕੁਝ ਮਿਲਦਾ।
ਹੂੰ ਹੂੰ ਹੂੰ
ਪਾਣੀ ਪਾਣੀ ਦਾ ਵੀ ਉਦੋਂ ਕਮੀ ਸੀ, ਪਾਣੀ ਵੀ ਟੈਂਕੀਆਂ ਦਾ ਮਿਲਦਾ ਸੀ ਸਾਨੂੰ, ਤੇ ਉਹਨਾਂ ਨੇ ਲਾਈਨਾਂ ਲੱਗ ਜਾਣੀਆਂ ਤੇ ਉਹਨਾਂ ਛੋਲੇ ਦੇਣੇ, ਗੁੜ ਦੇਣਾ, ਪਾਣੀ ਦੇਣਾ।
ਹੂੰ ਹੂੰ ਹੂੰ
ਹਾਂਜੀ, ਤੇ ਫਿਰ ਅਸੀਂ ਆ ਗਏ ਬਟਾਲੇ। ਬਟਾਲੇ ਥੋੜ੍ਹਾ ਚਿਰ, ਨਾਈਆਂ ਵਾਲੀ ਗਲੀ ਅਜੇ ਵੀ ਹੈਗੀ ਹੈ।
ਹੂੰ ਇੱਥੇ ਨਹੀਂ, ਇਸ ਤੋਂ ਬਾਅਦ ਜਦੋਂ ਤੁਸੀਂ ਉੱਥੋਂ ਤੁਰੇ ਹੋ, ਪਿੰਡ 'ਚ ਉਜਾੜਾ ਹੋ ਗਿਆ ਸਾਰਾ ਕੁਝ, ਸਾਡਾ ਘਰ ਬਾਰ ਤੁਹਾਡਾ ਉੱਥੇ ਰਹਿ ਗਿਆ, ਉਹਨਾਂ ਲੋਕਾਂ ਦਾ ਵੀ ਰਹਿ ਗਿਆ ਹੋਏਗਾ, ਤੇ ਇੱਥੇ ਆਣ ਕੇ ਫਿਰ ਜਿਹੜਾ ਬੜਾ ਮੁਸ਼ਕਿਲ ਨਹੀਂ ਹੋਇਆ ਵੀ ਕਿੱਦਾਂ ਸੁੱਖ ਦੇ ਦਿਨ ਬੀਤਦੇ ਸੀਗੇ?
ਹਾਂਜੀ, ਮਸ਼ਹੂਰ ਹੈ। ਹਾਂਜੀ, ਨਹੀਂ, ਉਹ ਸਾਰੇ ਨਾ ਹੌਕੇ ਹੌਕਿਆਂ ਹਾਵਾਂ ਦੀ ਗੱਲ ਸੀ ਉਦੋਂ। ਬਾਕੀ ਇਹ ਵੀ ਸਮਾਨ ਤੇ ਹੁਣ ਬਹੁਤ ਹੈ, ਉਦੋਂ ਬਹੁਤਾ ਸਮਾਨ ਨਹੀਂ ਸੀ ਲੋਕਾਂ ਕੋਲ, ਕਿਉਂਕਿ ਰੋਟੀ ਪਾਣੀ ਮਸਾਂ ਚੱਲਦੇ ਹਨ।
ਹੂੰ ਹੂੰ
ਠੀਕ ਹੈ ਕਿ ਨਹੀਂ ਗੱਲ? ਇਸ ਕਰਕੇ ਉਹ ਫਿਰ ਮੁੜ ਕੇ ਜਦੋਂ ਇੱਥੇ ਆ ਗਏ, ਅਸੀਂ ਬਟਾਲੇ ਆਏ, ਬਟਾਲੇ ਸਾਡੇ ਇੱਥੇ ਸਾਡੇ ਪਿਤਾ ਜੀ ਇਕੱਲੇ ਸਨ, ਉਹ ਫਿਰ ਸਾਨੂੰ ਇੱਥੋਂ ਲੈ ਵੀ ਆ ਜਾਓ ਉੱਥੇ, ਨਾਲ ਹੀ ਅੱਡਾ ਵਾ ਤੇ ਨਾਲ ਹੀ ਸਟੇਸ਼ਨ ਆ।
ਹੂੰ।
ਫਿਰ ਉਦੋਂ ਤੇ ਇੱਥੇ ਫਿਰ।
ਇਹ ਜਦੋਂ ਹੁਣ ਤੁਹਾਡਾ ਕਦੀ ਮਨ ਕਰਦਾ ਆਪਣੇ ਪਿੰਡ ਜਾਣ ਨੂੰ?
ਮੈਂ ਟਰਾਈ ਵੀ ਮਾਰੀ, ਨਹੀਂ ਗੱਲ ਬਣੀ।
ਕੀ ਟਰਾਈ ਮਾਰੀ ਦਾ?
ਤੇ ਉੱਥੇ ਮੇਰੇ ਹਾਣ ਦਾ ਕੋਈ ਹੈ ਹੀ ਨਹੀਂ, ਕਿਹਦੇ ਕੋਲ ਜਾਣਾ?
ਹੂੰ ਹਾਂ, ਇਹ ਤੇ ਗੱਲ।
ਹਾਣ ਦਾ ਹੋਵੇ ਤਾਂ ਉਹਦੇ ਨਾਲ ਕੋਈ ਪਿਛਲੀ ਗੱਲ ਕਰ ਲਈਏ। ਤੁਹਾਨੂੰ ਯਾਦ ਹੋਣਾ, ਉਹ ਤੇ ਅਹਿਸਾਨ ਬਾਜਵੇ ਨਾਲ ਗੱਲ ਹੋਈ ਸੀ, ਯਾਦ ਹੈ?
ਹੂੰ ਹੂੰ
ਅਹਿਸਾਨ ਬਾਜਵੇ ਨਾਲ ਗੱਲ ਹੋਈ ਸੀ ਤੇ ਉੱਥੇ ਗਿਆ ਵੀ ਸੀ ਉਹ। ਤੁਹਾਡੇ ਤੁਹਾਡੇ ਸੰਤਾਲੀ ਤੋਂ ਪਹਿਲਾਂ ਤਾਂ ਬੰਦਾ ਹੀ ਕੋਈ ਨਹੀਂ ਇੱਥੇ, ਮੈਂ ਗੱਲ ਕਿਹਦੇ ਨਾਲ ਕਰਾਂ?
ਤੇ ਜਿਹੜਾ ਜਦੋਂ ਅੱਜ ਕੱਲ੍ਹ ਅੱਜ ਹੁਣ ਜਿਹੜਾ ਆਜ਼ਾਦੀ ਦਾ ਦਿਹਾੜਾ ਆ, ਪੰਦਰਾਂ ਅਗਸਤ ਆ, ਇੱਥੇ ਪੰਦਰਾਂ ਅਗਸਤ ਬੜੀ ਵੱਡੀ ਪੱਧਰ ਤੇ ਆਜ਼ਾਦੀ ਦਿਹਾੜਾ ਜਿਹੜਾ ਮਨਾਇਆ ਜਾ ਮਨਾਇਆ ਜਾਂਦਾ, ਦੋਵੇਂ ਬੰਨੀ ਮਨਾਇਆ ਜਾਂਦਾ।
ਹਾਂਜੀ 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 ਦੋਵੇਂ ਬੜੀ ਮਨਾਇਆ ਜਾਂਦਾ।
ਉੱਧਰ ਚੌਦਾਂ ਅਗਸਤ ਮਨਾਇਆ ਜਾਂਦਾ, ਇੱਧਰਲੇ ਪਾਸੇ ਪੰਦਰਾਂ ਅਗਸਤ ਮਨਾਇਆ।
ਹਾਂ, ਇਹਦਾ ਪੰਦਰਾਂ ਮਨਾਇਆ ਜਾਂਦਾ।
ਉਦੋਂ ਤੁਹਾਡਾ ਫਿਰ ਕਿੰਨੀ ਕੁ ਮਨ ਨੂੰ ਚਾਅ ਚੜ੍ਹਦਾ, ਕਿੱਦਾਂ ਹੁੰਦਾ ਮਨ?
ਨਹੀਂ, ਚਾਅ ਤਾਂ ਇੱਕ ਬੰਨੇ ਹੈਗੀ ਇਹ ਗੱਲ ਪਈ ਮੁਲਕ ਆਜ਼ਾਦ ਹੋਇਆ, ਬੜੀਆਂ ਕੁਰਬਾਨੀਆਂ ਦਿੱਤੀਆਂ, ਸ਼ਹੀਦੀਆਂ ਹੋਈਆਂ, ਕਈ ਕੁਝ ਹੋਇਆ, ਪਰ ਦੂਰੇ ਬੰਨੇ ਇੱਕ ਚੀਸ ਜਿਹੀ ਪੈਦਾ ਹੁੰਦੀ ਹੈ ਦਿਲ 'ਚ।
ਹੂੰ ਮੁਲਕ ਆਜ਼ਾਦ ਹੈ। ਹੂੰ। ਅੱਛਾ।
ਤੇ ਵੇਖੋ, ਅਸੀਂ ਬੱਸਦੇ ਰਸਦੇ ਚੰਗੇ ਭਲੇ, ਸਾਨੂੰ ਉਜਾੜ ਕੇ ਰੱਖ ਦਿੱਤਾ ਸਾਨੂੰ ਇੱਧਰ।
ਹੂੰ। ਹੁਣ ਪੰਦਰਾਂ ਅਗਸਤ ਫਿਰ ਤੁਹਾਡਾ ਕਿੱਦਾਂ, ਕੀ ਯਾਦ ਆਉਂਦਾ ਤੁਹਾਨੂੰ ਉਦੋਂ?
ਪਿੰਡ ਯਾਦ ਹੁਣ ਮੇਰੇ ਯਾਰ ਬੇਲੀ ਜੇ ਸਨ ਜਿਹੜੇ ਮੁਸਲਮਾਨ ਵੀ ਸਨ ਉਹਦੇ 'ਚ, ਇਹ ਥੋੜ੍ਹਾ ਵੀ ਇਕੱਲੇ ਹੀ ਹਿੰਦੂ ਹੀ ਸਨ।
ਤੁਸੀਂ ਤੁਸੀਂ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਹਾੜੇ ਨੂੰ ਕਿੱਦਾਂ ਵੇਖਦੇ ਹੋ, ਕਿੱਦਾਂ ਮਨਾਉਂਦੇ ਹੋ?
ਨਹੀਂ, ਕਿੱਦਾਂ ਵੇਖਣ ਨੂੰ ਤੇ ਵੇਖੋ ਮਨ ਤੇ ਠੀਕ ਹੈ, ਇੱਕ ਬੰਨੇ ਤੇ ਖੁਸ਼ੀ ਹੁੰਦੀ ਹੈ, ਪਰ ਦੂਸਰਾ ਪੱਖ ਵੀ ਹੈ ਜਿਹੜਾ ਮਨ 'ਚ ਨਾ
ਹੂੰ।
ਕੁਝ ਨਾ ਕੁਝ ਹੁੰਦਾ ਹੈ, ਕਿਉਂਕਿ ਸੀਨ ਸਾਹਮਣੇ ਆ ਜਾਂਦੇ ਆ, ਹੋਰ ਨਹੀਂ ਗੱਲ ਕੋਈ, ਸੀਨ ਸਾਹਮਣੇ ਆ ਜਾਂਦੇ ਆ।
ਹਾਂ। ਹੂੰ ਹੂੰ ਹੂੰ।
ਜਦੋਂ ਇਹ ਨਿਕਲੇ, ਇਸ ਵੱਢ ਟੁੱਕ ਹੋਈ, ਰੁਕਾਵਟਾਂ ਹੋਈਆਂ, ਮਸਾਂ ਪਹੁੰਚੇ ਇੱਥੇ ਬੜੇ ਜਦੋਜਹਿਦ ਨਾਲ, ਇੱਥੋਂ ਤੱਕ ਕਿ ਛੱਪੜਾਂ ਦਾ ਪਾਣੀ ਪੀਤਾ ਆਪਾਂ।
ਬੱਲੇ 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 ਬੱਲੇ।
ਹਾਂਜੀ, ਪਾਣੀ ਨਹੀਂ ਹੈਗਾ ਤੇ ਛੱਪੜਾਂ 'ਚ ਉਦੋਂ ਨਲਕੇ ਵੀ ਇੰਨੇ ਨਹੀਂ ਹੈਗੇ,
ਹੁਣ ਨਲਕਿਆਂ ਦਾ ਤਾਂ ਨਹੀਂ ਸੀ।
ਖੂਹ ਹੀ ਖੂਹ ਸਨ ਤੇ ਛੱਪੜੀਆਂ 'ਚੋਂ ਪਾਣੀ ਪੀਤਾ ਬੁੱਕਾਂ ਨਾਲ, ਤੇ ਉਹ ਵੀ ਦਿਨ ਯਾਦ ਨੇ।
ਹੂੰ ਹੂੰ। ਜਿਹੜੇ ਤੁਹਾਡੇ ਪਰਿਵਾਰ ਦੇ ਹੋਰ ਜੀ ਸਨ, ਤੁਹਾਡੇ ਰਿਸ਼ਤੇਦਾਰ ਸਨ, ਉਹ ਵੀ ਫਿਰ ਇੱਧਰਲੇ ਪਾਸੇ ਆ ਗਏ?
ਉਹ ਸਾਰੇ ਇੱਧਰਲੇ ਪਾਸੇ ਆਉਣਾ ਸੀ। ਫਿਰ ਉਹ ਅਸਲ ਗੱਲ ਇਹ ਸੀ ਵੀ ਉਹ ਹੋਰ ਕਿਤੇ ਚਲੇ ਗਏ, ਅਸੀਂ ਇਕੱਲੇ ਹੀ ਇੱਥੇ।
ਬਾਅਦ ਵਿੱਚ ਮੇਲ ਹੋਇਆ?
ਮੇਲ ਤੇ ਬਾਅਦ ਚ ਹੁੰਦਾ ਹੀ ਰਿਹਾ। ਅਜੇ ਵੀ ਜਿਹੜੇ ਆ ਹੋਰ ਇੱਥੇ ਲਾਗੇ ਬੰਨੇ ਹੈਗੇ ਨੇ, ਉਹ ਬਾਅਦ ਚ ਪਤਾ ਲੱਗਦਾ ਆ ਫਲਾਣੇ ਥਾਂ ਦਾ, ਢਿੰਗਰੇ ਦਾ।
ਜਿਹੜੀਆਂ ਹੁਣ ਆਉਣ ਵਾਲੀਆਂ ਪੀੜ੍ਹੀਆਂ ਨੇ, ਸਾਡੀ ਪੀੜ੍ਹੀ ਜਾਂ ਸਾਡੇ ਗਾਂਹ ਆਉਣ ਵਾਲੀ ਤੁਹਾਡੀਆਂ ਪੀੜ੍ਹੀਆਂ ਨੇ ਜਾਂ ਪੰਜਾਬੀ ਨੇ, ਉਹਨਾਂ ਨੂੰ ਤੁਸੀਂ ਅੱਜ ਪੰਦਰਾਂ ਅਗਸਤ 'ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਹੂੰ ਸੰਦੇਸ਼ ਮੇਰਾ ਤੇ ਮਨ ਵੈਸੇ ਹੀ ਭਰ ਜਾਂਦਾ ਜਦੋਂ ਮੈਂ ਗੱਲ ਧਿਆਨ 'ਚ ਆਉਂਦੀ ਮੇਰੇ 'ਚ। ਉਹਨਾਂ ਨੂੰ ਇਹ ਗੱਲ ਕਹਿਣਾ ਵਾ ਵੀ ਕੋਈ ਕਿਸੇ ਦਾ ਵੈਰੀ ਨਹੀਂ ਤੇ ਕੋਈ ਕਿਸੇ ਦਾ ਦੁਸ਼ਮਣ ਨਹੀਂ, ਇਸ ਗੱਲ ਨੂੰ ਧਿਆਨ ਵਿੱਚ ਰੱਖ ਕੇ ਜੀਓ।
ਹੂੰ। ਮਤਲਬ ਸਾਰੀ ਜਿਹੜੀ ਲੁਕਾਈ ਹੈ ਇਹ ਪਰਮਾਤਮਾ ਦੀ ਬਣਾਈ ਹੈ, ਉਹਦੀ ਦੇਣ।
ਬਿਲਕੁਲ ਉਹਦੀ ਦੇਣ ਆ, ਉਹਨੇ ਪਤਾ ਨਹੀਂ ਕਿਹੜੇ ਵੇਲੇ ਕੀ ਕਰ ਦੇਣਾ। ਸਾਨੂੰ ਇਹ ਪਤਾ ਹੀ ਨਹੀਂ ਸੀ ਵੀ ਇਹ ਗੱਲ ਹੋ ਜਾਣੀ ਹੈ ਕੱਲ੍ਹ ਨੂੰ, ਸਾਨੂੰ ਪਤਾ ਥੋੜ੍ਹਾ ਸੀ ਵੀ ਸਾਡੇ ਨਾਲ ਆਹ ਵਾਪਰ ਜਾਣੀ ਹੈ।
ਹੂੰ ਹੂੰ।
ਹਾਂਜੀ, ਸਾਡੇ ਕੋਲ ਜੋ ਜ਼ਿਮੀਂਦਾਰਾਂ ਦਾ ਪਿੰਡ ਸੀ ਆਪਣੇ ਦੁਲਚੀ ਕੇ, ਜਿੱਥੋਂ ਦਾ ਜਗਤ ਰਾਮ ਸੀ, ਤੇ ਉਹਨਾਂ ਨੇ ਬੜਾ ਸਾਨੂੰ ਜ਼ੋਰ ਲਾਇਆ ਵੀ ਨਹੀਂ ਕੁਛ ਨਹੀਂ ਹੁੰਦਾ, ਤੁਸੀਂ ਸਾਡੇ ਕੋਲ ਰਹੋ, ਅਸੀਂ ਤੁਹਾਡੀ ਰੱਖਿਆ ਕਰਾਂਗੇ।
ਅੱਛਾ। ਅੱਛਾ। ਹੂੰ। ਬਸ ਤੁਹਾਡੇ ਜਿਹੜੇ ਪਿੰਡ ਦੇ ਮੁਸਲਮਾਨ ਚੰਗੇ ਸੀ ਉਹ?
ਚੰਗੇ ਸੀ, ਯਾ-
ਯਾਰ ਵੀ ਤੁਹਾਨੂੰ ਯਾਦ ਆਉਂਦੇ। ਤੁਹਾਡੇ ਕੋਈ ਦੋਸਤਾਂ ਦਾ ਨਾਂ ਹੈ ਤੁਹਾਨੂੰ ਯਾਦ ਉਹਦੇ ਕੋਈ?
ਯਾਦ ਚੰਗੀ ਤਰ੍ਹਾਂ ਯਾਦ ਹੈ।
ਦੱਸੋ ਦੱਸੋ ਦੋ ਤਿੰਨ ਨਾਂ।
ਇੱਕ ਤੇ ਵੇਖੋ ਜੀ ਹੈਗਾ ਸੀ ਮੁਹੰਮਦ ਦੀਨ, ਉਹ ਮੇਰੇ ਪਿਤਾ ਜੀ ਨਾਲ ਉਹਦਾ ਜੁੱਟਦਾ ਸੀ।
ਹੂੰ।
ਇੱਕ ਮੁਹੰਮਦ ਦੀਨ ਸੀ, ਉਹ ਜਾਮਤਾ ਕਰਦਾ ਹੁੰਦਾ ਸੀ, ਉਹਦਾ ਨਾਮ ਵੀ ਮੁਹੰਮਦ ਦੀਨ ਸੀ।
ਅੱਛਾ।
ਇੱਕ ਚੌਕੀਦਾਰ ਸੀ, ਉਹਦਾ ਨਾਮ ਵੀ ਮੁਹੰਮਦ ਦੀਨ ਸੀ। ਮੇਰੇ ਜਿਹੜੇ ਯਾਰਾਂ ਬੇਲੀਆਂ 'ਚੋਂ ਇੱਕ ਖੁਸ਼ੀ ਖੁਸ਼ੀ ਮੁਹੰਮਦ ਸੀ।
ਪਿੰਡ ਦੇ ਤੁਹਾਨੂੰ ਪਿੰਡ ਦੀ ਯਾਦ ਆਉਂਦੀ ਹੈ?
ਆਉਂਦੀ ਬੜੀ, ਮੈਂ ਰਾਤ ਕੇ ਵੀ ਸੁਪਨੇ ਚੱਲ ਜਾਣਾ ਆਪਣੇ ਪਿੰਡ ਚਲ ਜਾਣਾ ਮੈਂ, ਫਿਰ ਜਦੋਂ ਮੈਨੂੰ ਦਿਨ ਚੜ੍ਹਦਾ ਤੇ ਮੈਂ ਹੈਰਾਨ ਹੋ ਜਾਂਦਾ ਕਿ ਬਣ ਗਿਆ।
ਦੇਖੋ, ਦੇਸ਼ ਦੀ ਆਜ਼ਾਦੀ ਨੂੰ ਅਠੱਤਰ ਵਰ੍ਹੇ ਬੀਤਣ ਦੇ ਬਾਵਜੂਦ ਵੀ ਇਹ ਬਜ਼ੁਰਗਾਂ ਨੂੰ ਆਪਣਾ ਪਿੰਡ ਪੀੜ, ਆਪਣੇ ਨਾਲ ਵਾਪਰੇ ਦੁਖਾਂਤ ਤੇ ਉਸ ਮੌਕੇ ਹੋਏ ਮੌਤ ਦੇ ਟਾਂਡਵ ਨਾਚ ਤੇ ਖਿਲਰੀਆਂ ਲਾਸ਼ਾਂ, ਬਦਬੂ ਮਾਰਦੀਆਂ ਲਾਸ਼ਾਂ, ਮੋਈਆਂ ਮਾਵਾਂ ਦੇ ਦੁੱਧ ਚੁੰਘਦੇ ਬਾਲ, ਇਹਨਾਂ ਨੂੰ ਨਹੀਂ ਭੁੱਲਦੇ।
ਫਿਰ
ਪੰਦਰਾਂ ਅਗਸਤ ਆਜ਼ਾਦੀ ਦੇ ਦਿਹਾੜਾ ਜਿੱਥੇ ਅਸੀਂ ਚਾਵਾਂ ਖੁਸ਼ੀਆਂ ਨਾਲ ਮਨਾਉਂਦੇ ਹਾਂ, ਇਹ ਬਜ਼ੁਰਗ ਜਿਹੜੇ ਆ ਇਹ ਆਪਣਾ ਪਿਛੋਕੜ ਯਾਦ ਕਰਕੇ ਭਾਵੁਕ ਹੋ ਜਾਂਦੇ ਆ। ਇਹਨਾਂ ਨੂੰ ਨਹੀਂ ਭੁੱਲਦਾ ਉਹ ਸਮਾਂ। ਭਾਵੇਂ ਸਾਡਾ ਮੁਲਕ ਆਜ਼ਾਦ ਹੋ ਗਿਆ, ਇਹਦੇ ਵਿੱਚ ਸਾਨੂੰ ਹਿੰਦੂ, ਸਿੱਖ ਤੇ ਮੁਸਲਮਾਨ ਭਾਈਚਾਰੇ ਦੇ ਲੋਕ ਸਾਰੇ ਇੱਥੇ ਵਸਦੇ ਆ, ਸਾਰੇ ਪਿਆਰ ਨਾਲ ਰਹਿੰਦੇ ਆ। ਇਸੇ ਤਰ੍ਹਾਂ ਉਸ ਵਕਤ ਸੰਨ ਸੰਤਾਲੀ ਤੋਂ ਪਹਿਲਾਂ ਵੀ ਸਾਰੇ ਬੜੇ ਪ੍ਰੇਮ ਪਿਆਰ ਨਾਲ ਰਹਿੰਦੇ ਸੀਗੇ, ਪਰ ਉਸ ਟਾਈਮ ਵਾਪਰਿਆ ਕੋਈ ਇਹੋ ਜਿਹਾ ਹੋਇਆ, ਪੰਜਾਬੀਆਂ ਨੇ ਪੰਜਾਬੀਆਂ ਦਾ ਹੀ ਕਤਲ ਕੀਤਾ। ਕਰੀਬ ਦੇ ਕਰੀਬ ਅੰਕੜੇ ਦੱਸਦੇ ਕਿ ਦਸ ਲੱਖ ਤੋਂ ਵੱਧ ਪੰਜਾਬੀ ਉਹਨਾਂ ਦਿਨਾਂ ਦੇ ਵਿੱਚ ਅਨਿਆਈ ਮਾਰਿਆ ਗਿਆ, ਧੀਆਂ ਭੈਣਾਂ ਦੀਆਂ ਇੱਜ਼ਤਾਂ ਰੁਲੀਆਂ।
ਹਾਂ ਬਿਲਕੁਲ
ਉਹ ਮੰਜ਼ਰ ਜਿਹੜਾ ਆ ਉਹ ਪਰਮਾਤਮਾ ਕਰੇ ਇਹੋ ਜਿਹਾ ਮੰਜ਼ਰ ਕਦੀ ਵੀ ਕਿਸੇ ਮੁਲਕ, ਕਿਸੇ ਵੀ ਕੌਮ ਦੇ ਵਿੱਚ ਨਾ ਵਾਪਰੇ। ਇਹ ਸਾਡੀ ਸੱਚੇ ਰੱਬ ਅਗਾੜੀ ਦੁਆ ਆ। Ajit WebTV ਦੇਖ ਰਹੇ ਦਰਸ਼ਕੋ, ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ। ਤੁਹਾਨੂੰ ਪਿੰਡ ਦੀ ਯਾਦ ਆਉਂਦੀ ਹੈ?
ਆਉਂਦੀ ਬੜੀ। ਮੈਂ ਰਾਤ ਕੇ ਵੀ ਸੁਪਨੇ ਚੱਲ ਜਾਣਾ, ਆਪਣੇ ਪਿੰਡ ਚੱਲ ਜਾਣਾ ਮੈਂ, ਫਿਰ ਜਦੋਂ ਮੈਨੂੰ ਦਿਨ ਚੜ੍ਹਦਾ ਤੇ ਮੈਂ ਹੈਰਾਨ ਹੋ ਜਾਂਦਾ ਕਿ ਬਣ ਗਿਆ। ਇਹ ਨਿਕਲੇ, ਇਸ ਵੱਢ ਟੁੱਕ ਹੋਈ, ਰੁਕਾਵਟਾਂ ਹੋਈਆਂ, ਮਸਾਂ ਪਹੁੰਚੇ ਇੱਥੇ ਬੜੇ ਜਦੋਜਹਿਦ ਨਾਲ। ਇੱਥੋਂ ਤੱਕ ਕਿ ਛੱਪੜਾਂ ਦਾ ਪਾਣੀ ਪੀਤਾ ਆਪਾਂ।
ਬੱਲੇ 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 ਬੱਲੇ।
ਹਾਂਜੀ, ਹੁਣ ਤੇ ਹੁਣ ਬਹੁਤ ਹੈ, ਉਦੋਂ ਬਹੁਤਾ ਸਮਾਨ ਨਹੀਂ ਸੀ ਲੋਕਾਂ ਕੋਲ, ਕਿਉਂਕਿ ਰੋਟੀ ਪਾਣੀ ਮਸਾਂ ਚੱਲਦੇ ਹਨ।
ਹੂੰ ਹੂੰ
ਤੇ ਬਟਾਲੇ ਆਏ, ਬਟਾਲੇ ਸਾਡੇ ਇੱਥੇ ਸਾਡੇ ਪਿਤਾ ਜੀ ਇਕੱਲੇ ਸਨ, ਉਹ ਫਿਰ ਸਾਨੂੰ ਇੱਥੋਂ ਲੈ ਵੀ ਆ ਜਾਓ ਉੱਥੇ, ਨਾਲ ਹੀ ਅੱਡਾ ਵਾ ਤੇ ਨਾਲ ਹੀ ਸਟੇਸ਼ਨ ਆ।
ਹੂੰ।
ਫਿਰ ਉਦੋਂ ਤੇ ਇੱਥੇ ਫਿਰ।
ਇਹ ਜੇ ਆਣ ਕੇ ਫਿਰ ਤੁਸੀਂ ਜਦੋਂ ਇੱਥੇ ਆਏ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸਚਾਨੀ, ਜਿੱਥੇ ਆਣ ਕੇ ਠਹਿਰੇ ਹੋ?
ਨਹੀਂ, ਪਹਿਲੋਂ ਅੰਮ੍ਰਿਤਸਰ ਠਹਿਰੇ, ਪਹਿਲੋਂ ਅੰਮ੍ਰਿਤਸਰ, ਅੰਮ੍ਰਿਤਸਰ ਫਿਰ ਆਏ ਬਟਾਲੇ।
ਰੋਟੀ ਪਾਣੀ ਦਾ ਜਾਂ ਰਹਿਣ ਦਾ ਕਿੱਦਾਂ ਹੋਇਆ ਉਦੋਂ ਦੇ ਬਾਰਿਸ਼ਾਂ ਬਣੀਆਂ?
ਨਹੀਂ, ਰੋਟੀ ਪਾਣੀ ਤੇ ਚਲੋ ਮਾੜਾ ਮੋਟਾ ਸਰਕਾਰੀ ਤੌਰ ਤੇ ਵੀ ਛੋਲੇ ਮਿਲਦੇ ਸੀ, ਗੁੜ ਮਿਲਦਾ ਸੀ ਸਾਨੂੰ, ਹੋਰ ਨਹੀਂ ਕੁਝ ਮਿਲਦਾ।
ਹੂੰ ਹੂੰ ਹੂੰ
ਪਾਣੀ, ਪਾਣੀ ਦਾ ਵੀ ਉਦੋਂ ਕਮੀ ਸੀ, ਪਾਣੀ ਵੀ ਟੈਂਕੀਆਂ ਦਾ ਮਿਲਦਾ ਸੀ ਸਾਨੂੰ, ਤੇ ਉਹਨਾਂ ਨੇ ਲਾਈਨਾਂ ਲੱਗ ਜਾਣੀਆਂ ਤੇ ਉਹਨਾਂ ਛੋਲੇ ਦੇਣੇ, ਗੁੜ ਦੇਣਾ, ਪਾਣੀ ਦੇਣਾ।
ਹੂੰ ਹੂੰ
ਹਾਂਜੀ, ਤੇ ਫਿਰ ਅਸੀਂ ਆ ਗਏ ਬਟਾਲੇ। ਬਟਾਲੇ ਥੋੜ੍ਹਾ ਚਿਰ, ਨਾਈਆਂ ਵਾਲੀ ਗਲੀ ਅਜੇ ਵੀ ਹੈਗੀ ਹੈ।
ਹੂੰ ਇੱਥੇ ਨਹੀਂ, ਇਸ ਤੋਂ ਬਾਅਦ ਜਦੋਂ ਤੁਸੀਂ ਉੱਥੋਂ ਤੁਰੇ ਹੋ, ਪਿੰਡ 'ਚ ਉਜਾੜਾ ਹੋ ਗਿਆ ਸਾਰਾ ਕੁਝ, ਸਾਡਾ ਘਰ ਬਾਰ ਤੁਹਾਡਾ ਉੱਥੇ ਰਹਿ ਗਿਆ, ਉਹਨਾਂ ਲੋਕਾਂ ਦਾ ਵੀ ਰਹਿ ਗਿਆ ਹੋਵੇਗਾ, ਤੇ ਇੱਥੇ ਆਣ ਕੇ ਫਿਰ ਜਿਹੜਾ ਬੜਾ ਮੁਸ਼ਕਿਲ ਨਹੀਂ ਹੋਇਆ ਵੀ ਕਿੱਦਾਂ ਸੁੱਖ ਦੇ ਦਿਨ ਬੀਤਦੇ ਸੀਗੇ?
ਹਾਂਜੀ, ਮਸ਼ਹੂਰ ਹੈ। ਹਾਂਜੀ, ਨਹੀਂ, ਉਹ ਸਾਰੇ ਨਾ ਹੌਕੇ ਹੌਕਿਆਂ ਹਾਵਾਂ ਦੀ ਗੱਲ ਸੀ ਉਦੋਂ।
ਬਾਕੀ ਇਹ ਵੀ ਸਮਾਨ ਤੇ ਹੁਣ ਬਹੁਤ ਹੈ, ਉਦੋਂ ਬਹੁਤਾ ਸਮਾਨ ਨਹੀਂ ਸੀ ਲੋਕਾਂ ਕੋਲ, ਕਿਉਂਕਿ ਰੋਟੀ ਪਾਣੀ ਮਸਾਂ ਚੱਲਦੇ ਹਨ।
ਹੂੰ ਹੂੰ
ਠੀਕ ਹੈ ਕਿ ਨਹੀਂ ਗੱਲ? ਇਸ ਕਰਕੇ ਉਹ ਫਿਰ ਮੁੜ ਕੇ ਜਦੋਂ ਇੱਥੇ ਆ ਗਏ, ਅਸੀਂ ਬਟਾਲੇ ਆਏ, ਬਟਾਲੇ ਸਾਡੇ ਇੱਥੇ ਸਾਡੇ ਪਿਤਾ ਜੀ ਇਕੱਲੇ ਸਨ, ਉਹ ਫਿਰ ਸਾਨੂੰ ਇੱਥੋਂ ਲੈ ਵੀ ਆ ਜਾਓ ਉੱਥੇ, ਨਾਲ ਹੀ ਅੱਡਾ ਵਾ ਤੇ ਨਾਲ ਹੀ ਸਟੇਸ਼ਨ ਆ।
ਹੂੰ।
ਫਿਰ ਉਦੋਂ ਦੇ ਇੱਥੇ ਫਿਰ।
ਇਹ ਜਦੋਂ ਹੁਣ ਤੁਹਾਡਾ ਕਦੀ ਮਨ ਕਰਦਾ ਆਪਣੇ ਪਿੰਡ ਜਾਣ ਨੂੰ?
ਮੈਂ ਟਰਾਈ ਵੀ ਮਾਰੀ, ਨਹੀਂ ਗੱਲ ਬਣੀ।
ਕੀ ਟਰਾਈ ਮਾਰੀ ਦਾ?
ਤੇ ਉੱਥੇ ਮੇਰੇ ਹਾਣ ਦਾ ਕੋਈ ਹੈ ਹੀ ਨਹੀਂ, ਕਿਹਦੇ ਕੋਲ ਜਾਣਾ?
ਹੂੰ ਹਾਂ, ਇਹ ਤੇ ਗੱਲ।
ਹਾਣ ਦਾ ਹੋਵੇ ਤਾਂ ਉਹਦੇ ਨਾਲ ਕੋਈ ਪਿਛਲੀ ਗੱਲ ਕਰ ਲਈਏ। ਤੁਹਾਨੂੰ ਯਾਦ ਹੋਣਾ, ਉਹ ਤੇ ਅਹਿਸਾਨ ਬਾਜਵੇ ਨਾਲ ਗੱਲ ਹੋਈ ਸੀ, ਯਾਦ ਹੈ?
ਹੂੰ ਹੂੰ
ਅਹਿਸਾਨ ਬਾਜਵੇ ਨਾਲ ਗੱਲ ਹੋਈ ਸੀ ਤੇ ਉੱਥੇ ਗਿਆ ਵੀ ਸੀ ਉਹ। ਤੁਹਾਡੇ ਤੁਹਾਡੇ ਸੰਤਾਲੀ ਤੋਂ ਪਹਿਲਾਂ ਤਾਂ ਬੰਦਾ ਹੀ ਕੋਈ ਨਹੀਂ ਇੱਥੇ, ਮੈਂ ਗੱਲ ਕਿਹਦੇ ਨਾਲ ਕਰਾਂ?
ਤੇ ਜਿਹੜਾ ਜਦੋਂ ਅੱਜ ਕੱਲ੍ਹ ਅੱਜ ਹੁਣ ਜਿਹੜਾ ਆਜ਼ਾਦੀ ਦਾ ਦਿਹਾੜਾ ਆ, ਪੰਦਰਾਂ ਅਗਸਤ ਆ, ਇੱਥੇ ਪੰਦਰਾਂ ਅਗਸਤ ਬੜੀ ਵੱਡੀ ਪੱਧਰ ਤੇ ਆਜ਼ਾਦੀ ਦਿਹਾੜਾ ਜਿਹੜਾ ਮਨਾਇਆ ਜਾ ਮਨਾਇਆ ਜਾਂਦਾ, ਦੋਵੇਂ ਬੰਨੀ ਮਨਾਇਆ ਜਾਂਦਾ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਦੋਵੇਂ ਬੜੀ ਮਨਾਇਆ ਜਾਂਦਾ।
ਉੱਧਰ ਚੌਦਾਂ ਅਗਸਤ ਮਨਾਇਆ ਜਾਂਦਾ, ਇੱਧਰਲੇ ਪਾਸੇ ਪੰਦਰਾਂ ਅਗਸਤ ਮਨਾਇਆ।
ਹਾਂ, ਇਹ ਤਾਂ ਪੰਦਰਾਂ ਮਨਾਇਆ ਜਾਂਦਾ।
ਉਦੋਂ ਤੁਹਾਡਾ ਫਿਰ ਕਿੰਨੀ ਕੁ ਮਨ ਨੂੰ ਚਾਅ ਚੜ੍ਹਦਾ, ਕਿੱਦਾਂ ਹੁੰਦਾ ਮਨ?
ਨਹੀਂ, ਚਾਅ ਤਾਂ ਇੱਕ ਬੰਨੇ ਹੈਗੀ ਇਹ ਗੱਲ ਵੀ ਮੁਲਕ ਆਜ਼ਾਦ ਹੋਇਆ, ਬੜੀਆਂ ਕੁਰਬਾਨੀਆਂ ਦਿੱਤੀਆਂ, ਸ਼ਹੀਦੀਆਂ ਹੋਈਆਂ, ਕਈ ਕੁਝ ਹੋਇਆ, ਪਰ ਦੂਰੇ ਬੰਨੇ ਇੱਕ ਚੀਸ ਜਿਹੀ ਪੈਦਾ ਹੁੰਦੀ ਹੈ ਦਿਲ 'ਚ।
ਹੂੰ ਮੁਲਕ ਆਜ਼ਾਦ ਹੈ। ਹੂੰ ਅੱਛਾ।
ਤੇ ਵੇਖੋ, ਅਸੀਂ ਬੱਸਦੇ ਰਸਦੇ ਚੰਗੇ ਭਲੇ, ਸਾਨੂੰ ਉਜਾੜ ਕੇ ਰੱਖ ਦਿੱਤਾ ਸਾਨੂੰ ਇੱਧਰ।
ਹੂੰ ਹੁਣ ਪੰਦਰਾਂ ਅਗਸਤ ਫਿਰ ਤੁਹਾਡਾ ਕਿੱਦਾਂ, ਕੀ ਯਾਦ ਆਉਂਦਾ ਤੁਹਾਨੂੰ ਉਦੋਂ?
ਪਿੰਡ ਯਾਦ ਹੁਣ ਮੇਰੇ ਯਾਰ ਬੇਲੀ ਜਿਹੇ ਸਨ ਜਿਹੜੇ ਮੁਸਲਮਾਨ ਵੀ ਸਨ ਉਹਦੇ 'ਚ, ਇਹ ਥੋੜ੍ਹਾ ਵੀ ਇਕੱਲੇ ਹੀ ਹਿੰਦੂ ਹੀ ਸਨ।
ਤੁਸੀਂ ਤੁਸੀਂ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਹਾੜੇ ਨੂੰ ਕਿੱਦਾਂ ਵੇਖਦੇ ਹੋ, ਕਿੱਦਾਂ ਮਨਾਉਂਦੇ ਹੋ?
ਨਹੀਂ, ਕਿੱਦਾਂ ਵੇਖਣ ਨੂੰ ਤੇ ਵੇਖੋ ਮਨ ਤੇ ਠੀਕ ਹੈ, ਇੱਕ ਬੰਨੇ ਤੇ ਖੁਸ਼ੀ ਹੁੰਦੀ ਹੈ, ਪਰ ਦੂਸਰਾ ਪੱਖ ਵੀ ਹੈ ਜਿਹੜਾ ਮਨ 'ਚ ਨਾ
ਹੂੰ
ਕੁਝ ਨਾ ਕੁਝ ਹੁੰਦਾ ਹੈ, ਕਿਉਂਕਿ ਸੀਨ ਸਾਹਮਣੇ ਆ ਜਾਂਦੇ ਆ, ਹੋਰ ਨਹੀਂ ਗੱਲ ਕੋਈ, ਸੀਨ ਸਾਹਮਣੇ ਆ ਜਾਂਦੇ ਆ।
ਹਾਂ ਹੂੰ ਹੂੰ ਹੂੰ
ਜਦੋਂ ਇਹ ਨਿਕਲੇ, ਇਸ ਵੱਢ ਟੁੱਕ ਹੋਈ, ਰੁਕਾਵਟਾਂ ਹੋਈਆਂ, ਮਸਾਂ ਪਹੁੰਚੇ ਇੱਥੇ ਬੜੇ ਜਦੋਜਹਿਦ ਨਾਲ, ਇੱਥੋਂ ਤੱਕ ਕਿ ਛੱਪੜਾਂ ਦਾ ਪਾਣੀ ਪੀਤਾ ਆਪਾਂ।
ਬੱਲੇ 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 ਬੱਲੇ।
ਹਾਂਜੀ, ਪਾਣੀ ਨਹੀਂ ਹੈਗਾ ਤੇ ਛੱਪੜਾਂ 'ਚ ਉਦੋਂ ਨਲਕੇ ਵੀ ਇੰਨੇ ਨਹੀਂ ਹੈਗੇ,
ਹੁਣ ਨਲਕਿਆਂ ਦਾ ਤਾਂ ਨਹੀਂ ਸੀ, ਹੂੰ
ਖੂਹ ਹੀ ਖੂਹ ਸਨ, ਤੇ ਛੱਪੜੀਆਂ 'ਚੋਂ ਪਾਣੀ ਪੀਤਾ ਬੁੱਕਾਂ ਨਾਲ, ਤੇ ਉਹ ਵੀ ਦਿਨ ਯਾਦ ਨੇ।
ਹੂੰ। ਜਿਹੜੇ ਤੁਹਾਡੇ ਪਰਿਵਾਰ ਦੇ ਹੋਰ ਜੀ ਸਨ, ਤੁਹਾਡੇ ਰਿਸ਼ਤੇਦਾਰ ਸਨ, ਉਹ ਵੀ ਫਿਰ ਇੱਧਰਲੇ ਪਾਸੇ ਆ ਗਏ?
ਉਹ ਸਾਰੇ ਇੱਧਰਲੇ ਪਾਸੇ ਆਉਣਾ ਸੀ। ਫਿਰ ਉਹ ਅਸਲ ਗੱਲ ਇਹ ਸੀ ਵੀ ਉਹ ਹੋਰ ਕਿਤੇ ਚਲੇ ਗਏ, ਅਸੀਂ ਇਕੱਲੇ ਹੀ ਇੱਥੇ।
ਬਾਅਦ ਵਿੱਚ ਮੇਲ ਹੋਇਆ?
ਮੇਲ ਤੇ ਬਾਅਦ ਚ ਹੁੰਦਾ ਹੀ ਰਿਹਾ। ਅਜੇ ਵੀ ਜਿਹੜੇ ਆ ਹੋਰ ਇੱਥੇ ਲਾਗੇ ਬੰਨੇ ਹੈਗੇ ਨੇ, ਉਹ ਬਾਅਦ ਚ ਪਤਾ ਲੱਗਦਾ ਆ ਫਲਾਣੇ ਥਾਂ ਦਾ, ਢਿੰਗਰੇ ਦਾ।
ਜਿਹੜੀਆਂ ਹੁਣ ਆਉਣ ਵਾਲੀਆਂ ਪੀੜ੍ਹੀਆਂ ਨੇ, ਸਾਡੀ ਪੀੜ੍ਹੀ ਜਾਂ ਸਾਡੇ ਗਾਂਹ ਆਉਣ ਵਾਲੀ ਤੁਹਾਡੀਆਂ ਪੀੜ੍ਹੀਆਂ ਨੇ ਜਾਂ ਪੰਜਾਬੀ ਨੇ, ਉਹਨਾਂ ਨੂੰ ਤੁਸੀਂ ਅੱਜ ਪੰਦਰਾਂ ਅਗਸਤ 'ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਹੂੰ ਸੰਦੇਸ਼ ਮੇਰਾ ਤੇ ਮਨ ਵੈਸੇ ਹੀ ਭਰ ਜਾਂਦਾ ਜਦੋਂ ਮੈਂ ਗੱਲ ਧਿਆਨ 'ਚ ਆਉਂਦੀ ਮੇਰੇ 'ਚ। ਉਹਨਾਂ ਨੂੰ ਇਹ ਗੱਲ ਕਹਿਣਾ ਵਾ ਵੀ ਕੋਈ ਕਿਸੇ ਦਾ ਵੈਰੀ ਨਹੀਂ ਤੇ ਕੋਈ ਕਿਸੇ ਦਾ ਦੁਸ਼ਮਣ ਨਹੀਂ, ਇਸ ਗੱਲ ਨੂੰ ਧਿਆਨ ਵਿੱਚ ਰੱਖ ਕੇ ਜੀਓ।
ਹੂੰ ਮਤਲਬ ਸਾਰੀ ਜਿਹੜੀ ਲੁਕਾਈ ਹੈ, ਇਹ ਪਰਮਾਤਮਾ ਦੀ ਬਣਾਈ ਹੈ।
ਬਿਲਕੁਲ ਉਹਦੀ ਦੇਣ ਆ।
ਉਹਦੀ ਦੇਣ।
ਉਹਨੇ ਪਤਾ ਨਹੀਂ ਕਿਹੜੇ ਵੇਲੇ ਕੀ ਕਰ ਦੇਣਾ। ਸਾਨੂੰ ਇਹ ਪਤਾ ਹੀ ਨਹੀਂ ਸੀ ਵੀ ਇਹ ਗੱਲ ਹੋ ਜਾਣੀ ਹੈ ਕੱਲ੍ਹ ਨੂੰ। ਸਾਨੂੰ ਪਤਾ ਥੋੜ੍ਹਾ ਸੀ ਵੀ ਸਾਡੇ ਨਾਲ ਆਹ ਵਾਪਰ ਜਾਣੀ ਹੈ।
ਹੂੰ ਹੂੰ।
ਹਾਂਜੀ, ਸਾਡੇ ਕੋਲ ਜੋ ਜ਼ਿਮੀਂਦਾਰਾਂ ਦਾ ਪਿੰਡ ਸੀ ਆਪਣੇ ਦੁਲਚੀ ਕੇ, ਜਿੱਥੋਂ ਦਾ ਜਗਤ ਰਾਮ ਸੀ।
ਅੱਛਾ। ਅੱਛਾ।
ਤੇ ਉਹਨਾਂ ਨੇ ਬੜਾ ਸਾਨੂੰ ਜ਼ੋਰ ਲਾਇਆ ਵੀ ਤੁਸੀਂ ਨਹੀਂ, ਕੁਛ ਨਹੀਂ ਹੁੰਦਾ, ਤੁਸੀਂ ਸਾਡੇ ਕੋਲ ਰਹੋ, ਅਸੀਂ ਤੁਹਾਡੀ ਰੱਖਿਆ ਕਰਾਂਗੇ।
ਹੂੰ। ਪਰ ਤੁਹਾਡੇ ਜਿਹੜੇ ਪਿੰਡ ਦੇ ਮੁਸਲਮਾਨ ਚੰਗੇ ਸੀ ਉਹ?
ਚੰਗੇ ਸੀ।
ਯਾਰ ਵੀ ਤੁਹਾਨੂੰ ਯਾਦ ਆਉਂਦੇ? ਤੁਹਾਡੇ ਕੋਈ ਦੋਸਤਾਂ ਦਾ ਨਾਂ ਹੈ ਤੁਹਾਨੂੰ ਯਾਦ ਉਹਦੇ ਕੋਈ?
ਯਾ- ਯਾਦ ਚੰਗੀ ਤਰ੍ਹਾਂ ਯਾਦ ਆ।
ਦੱਸੋ ਦੱਸੋ ਦੋ ਤਿੰਨ ਨਾਂ।
ਇੱਕ ਤੇ ਵੇਖੋ ਜੀ ਹੈਗਾ ਸੀ ਮੁਹੰਮਦ ਦੀਨ, ਉਹ ਮੇਰੇ ਪਿਤਾ ਜੀ ਨਾਲ ਉਹਦਾ ਜੁੱਟਦਾ ਸੀ।
ਹੂੰ।
ਇੱਕ ਮੁਹੰਮਦ ਦੀਨ ਸੀ, ਉਹ ਜਾਮਤਾ ਕਰਦਾ ਹੁੰਦਾ ਸੀ, ਉਹਦਾ ਨਾਮ ਵੀ ਮੁਹੰਮਦ ਦੀਨ ਸੀ।
ਅੱਛਾ।
ਇੱਕ ਚੌਕੀਦਾਰ ਸੀ, ਉਹਦਾ ਨਾਮ ਵੀ ਮੁਹੰਮਦ ਦੀਨ ਸੀ। ਮੇਰੇ ਜਿਹੜੇ ਯਾਰਾਂ ਬੇਲੀਆਂ ਚੋਂ ਇੱਕ ਖੁਸ਼ੀ ਖੁਸ਼ੀ ਮੁਹੰਮਦ ਸੀ।
ਪਿੰਡ ਦੇ ਤੁਹਾਨੂੰ ਪਿੰਡ ਦੀ ਯਾਦ ਆਉਂਦੀ ਹੈ?
ਆਉਂਦੀ ਬੜੀ। ਮੈਂ ਰਾਤ ਕੇ ਵੀ ਸੁਪਨੇ ਚੱਲ ਜਾਣਾ, ਆਪਣੇ ਪਿੰਡ ਚੱਲ ਜਾਣਾ ਮੈਂ, ਫਿਰ ਜਦੋਂ ਮੈਨੂੰ ਦਿਨ ਚੜ੍ਹਦਾ ਤੇ ਮੈਂ ਹੈਰਾਨ ਹੋ।